ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬਾਬਾ ਭੋਰੀ ਵਾਲਾ ਚੌਂਕ, ਚੌਂਕ ਮੰਨਾ ਸਿੰਘ ਦੇ ਏਰੀਆ ਦੇ ਵਿੱਚ ਇੱਕ ਰਕਸ਼ਮ ਹੋਮ ਸਟੇ ਹੋਟਲ ਹੈ, ਜਿਸ ਦੇ ਵਿੱਚ ਗਲਤ ਧੰਦਾ ਜਿਹੜਾ ਲੜਕੀਆਂ ਤੋਂ ਜਿਸਮ ਫਰੋਸ਼ੀ ਦਾ ਕਰਾਇਆ ਜਾ ਰਿਹਾ। ਪੁਲਿਸ ਪਾਰਟੀ ਨਾਲ ਉੱਥੇ ਰੇਡ ਕਰਕੇ 6 ਲੜਕੀਆਂ ਨੂੰ ਉੱਥੋਂ ਬਰਾਮਦ ਕੀਤਾ ਗਿਆ। ਇਸ ਦੇ ਨਾਲ ਹੀ ਸਾਬਾ ਵਾਸੀ ਸ਼ਹੂਰਾ, ਜਿਸ ਨੇ ਹੋਟਲ ਲੀਜ਼ ਤੇ ਲਿਆ ਹੋਇਆ ਸੀ, ਅਤੇ ਉਸ ਦਾ ਮੈਨੇਜਰ ਜਿਹੜਾ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਨਾਲ ਨਾਲ 11 ਲੜਕੇ ਜਿਹੜੇ ਵੱਖ-ਵੱਖ ਦਿਹਾਤੀ ਇਲਾਕਿਆਂ 'ਚੋਂ ਆਏ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ।
ਕਦੋਂ ਦਾ ਇਸ ਹੋਟਲ 'ਚ ਧੰਦਾ ਚੱਲ ਰਿਹਾ ਸੀ ਸਾਰਾ ਜਿਸ
ਇਹ ਜੀ ਇਹਨਾਂ ਨੇ 2-3 ਮਹੀਨੇ ਤੋਂ ਹੋਟਲ ਜਿਹੜਾ ਲੀਜ਼ ਤੇ ਲਿਆ ਹੋਇਆ ਸੀ ਤੇ ਪੈਸੇ ਦੇ ਲਾਲਚ ਵਿੱਚ ਆ ਕੇ ਲੜਕੀਆਂ ਨੂੰ ਵਰਗਲਾ ਕੇ ਉਹਨਾਂ ਪਾਸੋਂ ਇਹ ਗਲਤ ਧੰਦਾ ਕਰਵਾ ਰਹੇ ਸੀ, ਜਿਸ ਤੇ ਜਿਹੜਾ ਮੁਕੱਦਮਾ ਨੰਬਰ 253 ਅੰਡਰ ਸੈਕਸ਼ਨ 359 ਦਾ Prevention of Immoral Traffic Act ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਜਿਹੜਾ ਕੀਤਾ ਗਿਆ ਹੈ।
ਸਰ, ਮਾਲਕ ਜਿਹੜਾ ਆਪਣੇ ਆਪ ਨੂੰ ਬਚਾਉਣ ਲਈ ਜਿਹੜਾ ਇੱਕ ਐਗਰੀਮੈਂਟ ਕਰ ਲੈਂਦੇ ਆ ਪੁਲਿਸ ਕਾਰਵਾਈ ਤੋਂ ਬਚਣ ਲਈ, ਵੇਖਣ 'ਚ ਸਾਨੂੰ ਜੋ ਪਤਾ ਲੱਗਾ ਕਿ ਕਿਰਾਇਆ ਡਬਲ ਲੈ ਕੇ, ਇਹਨਾਂ ਨੂੰ ਪਤਾ ਵੀ ਹੁੰਦਾ ਇਹਦੇ ਧੰਦਾ ਚਲਾਉਣਾ ਕਿਹੜਾ, ਇਸ ਦੀ ਡੂੰਘਾਈ ਨਾਲ ਜਾਂਚ ਪੁਲਿਸ ਕਰੇਗੀ?
ਬਿਲਕੁਲ ਜੀ, ਇਸ ਦੀ ਡੂੰਘਾਈ ਨਾਲ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਜਿਹੜੇ ਹੋਟਲਸ ਦੇ ਹੋਰ ਵੀ ਮਾਲਕ ਨੇ ਏਰੀਆ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਬਿਲਕੁਲ ਜਦੋਂ ਹੋਟਲ ਜਿਸ ਨੂੰ ਲੀਜ਼ ਤੇ ਦਿੰਦੇ ਹੋ ਤੇ ਸਮੇਂ-ਸਮੇਂ ਦੌਰਾਨ ਜਿਹੜਾ ਉਸ ਦੀ ਖੁਦ ਵੀ ਚੈਕਿੰਗ ਕੀਤੀ ਜਾਵੇ ਕਿ ਕਿਤੇ ਉਹਨਾਂ ਦਾ ਹੋਟਲ ਜਿਹੜਾ ਆ ਉਹਨਾਂ ਸ਼ਰਤਾਂ ਤੋਂ ਜਿਹੜਾ ਮਿਸਯੂਜ਼ ਤਾਂ ਨਹੀਂ ਹੋ ਰਿਹਾ। ਤੇ ਇਸ ਤੋਂ ਇਲਾਵਾ ਜਿਹੜਾ ਐਕਟ ਦੇ ਵਿੱਚ ਪ੍ਰੋਵੀਜ਼ਨ ਵੀ ਹੈ ਕਿ ਜੇ ਬਾਰ-ਬਾਰ ਕੋਈ ਹੋਟਲ ਜਿਹੜਾ ਇਸ ਕੰਮ ਵਿੱਚ ਇਨਵੋਲਵ ਹੁੰਦਾ ਹੈ ਤੇ ਹੋਟਲ ਨੂੰ ਜਿਹੜਾ ਵਾ ਮਾਣਯੋਗ ਅਦਾਲਤ ਵੱਲੋਂ ਸੀਲ ਵੀ ਕੀਤਾ ਜਾ ਸਕਦਾ ਹੈ।
ਆਮ ਹੋਟਲ ਮਾਲਕ ਜਿਹੜੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਸਾਡੀ ਬੇਨਤੀ ਹੈ ਜੀ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜਾ ਏਰੀਆ ਜਿਹੜਾ ਸਾਡਾ ਬੜਾ ਧਾਰਮਿਕ ਏਰੀਆ ਹੈ, ਇਸ ਦੇ ਵਿੱਚ ਕੋਈ ਵੀ ਜਿਹੜਾ ਅਜਿਹਾ ਕੰਮ ਨਾ ਕੀਤਾ ਜਾਵੇ ਜਿਹਦੇ ਨਾਲ ਸਾਡੇ ਸ਼ਹਿਰ ਦੀ ਜਿਹੜੀ ਆ ਨਾਮ ਜਿਹੜਾ ਖਰਾਬ ਹੋਵੇ। ਆਪਣਾ ਬਿਲਕੁਲ ਜੋ ਰੂਲ ਉਹ ਉਹਦੇ ਵਿੱਚ ਐਗਰੀਮੈਂਟ 'ਚ ਲਿਖ ਕੇ ਦਿੰਦੇ ਨੇ, ਉਹਨਾਂ ਰੂਲਾਂ ਨੂੰ ਆਪ ਵੀ ਜਿਹੜਾ ਚੈੱਕ ਜਿਹੜਾ ਆਪਣੇ ਤੌਰ ਤੇ ਕੀਤਾ ਜਾਵੇ।